ਬਾਰ ਬਾਰ ਵਾਹਿਗੁਰੂ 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 ਵਾਹਿਗੁਰੂ। ਸੱਤ ਤਿੰਨ ਦਿਨ ਮੈਂ katha ਇੱਕ ਜਗ੍ਹਾ ਕੀਤੀ ਇਟਲੀ 'ਚ, ਉੱਥੇ ਤਾਬਿਆ ਇੱਕ ਬਹਿੰਦਾ ਹੁੰਦਾ ਸੀ, ਇਹੋ ਜਿਹਾ ਬੰਦਾ ਸੀ, ਉਸ ਦਾ ਕਥਾਵਾਚਕ ਗ੍ਰੰਥੀ, ਉਹਦੇ ਤੇ ਅਸਰ ਪੈ ਗਿਆ ਤਿੰਨ ਕੁ ਦਿਨਾਂ 'ਚ। ਫਿਰ ਉਹਦਾ ਫੋਨ ਆਇਆ, ਕਹਿੰਦਾ ਮੈਂ ਵੀ ਕਰ ਲਾਂ ਸਵਾ ਲੱਖ moolmanter. ਮੈਂ ਕਿਹਾ ਤੂੰ ਵੀ ਕਰ ਲੈ। ਕਹਿੰਦਾ ਪਰ ਇੱਕ ਗੱਲ ਦੀ ਸ਼ੰਕਾ ਜੀ ਬਣੀ ਰਹੀ, ਇੰਨਾ moolmanter ਆਪਾਂ ਕਿਉਂ ਕਰਦੇ ਹਾਂ, ਇੰਨੀ ਵਾਰ ਵਾਹਿਗੁਰੂ ਵਾਹਿਗੁਰੂ ਕਿਉਂ ਕਰਦੇ? ਮੈਂ ਕਿਹਾ ਦੇਖ ਐਂ ਕਰ, ਤੂੰ ਤਾਂ ਕਥਾਵਾਚਕ ਆ, ਮੈਂ ਤੇ ਮੈਂ ਕਿਹਾ ਤੇਰੀ katha ਵੀ ਸੁਣੀ ਬੜੀ ਵਧੀਆ ਕਰਦਾ ਤੂੰ। ਮੈਂ ਕਿਹਾ ਤੂੰ ਮੈਨੂੰ ਐਂ ਕਰ, ਇੱਕ ਵਾਰ ਕਹਿ ਵਾਹਿਗੁਰੂ, ਹਿਰਦੇ 'ਚ ਵਸਾ ਲੈ, ਮੈਂ ਨਹੀਂ ਕਹਿੰਦਾ, ਫੇਰ ਕਹਿ ਦੁਬਾਰਾ। ਤੂੰ ਇੱਕ ਵਾਰ moolmanter ਪੜ੍ਹ ਕੇ ਹਿਰਦੇ 'ਚ ਵਸਾ ਲੈ, ਮੈਂ ਨਹੀਂ ਕਹਿੰਦਾ ਇਹ ਸਵਾ ਲੱਖ, ਢਾਈ ਲੱਖ, ਪੰਜ ਲੱਖ, ਦਸ ਲੱਖ ਕਰ, ਕੀ ਲੋੜ ਆ? ਜਦੋਂ ਮਨ 'ਚ ਵਸ ਗਿਆ ਫੇਰ ਤਾਂ ਕਰਨਾ ਹੀ ਨਹੀਂ ਕੰਮ ਹੀ, ਫੇਰ ਤਾਂ ਕੰਮ ਮੁੱਕ ਗਿਆ। ਇਸ ਕਰਕੇ ਮਨ ਵਿੱਚ ਵਸਾਉਣ ਦੀ ਗੱਲ ਹੈ, ਅਸੀਂ ਇਹ ਤੋਤੇ ਰਟਨ ਨਹੀਂ ਹੈ। ਤੋ ਅੱਗੇ ਜੋ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਚਾਤ੍ਰਿਕ ਚੀਤ ਮੂਰ ਮੂਤ ਬਾਦ ਜੀਉ ਪਤੰਗ ਸਨੇਹ ਕੀ ਡੋਰ ਬੰਧਾ। ਚਲੋ ਜੀ।
ਜੀਉ ਪਤੰਗ ਸਨੇਹ ਕੀ ਡੋਰ ਬੰਦਾ, ਡਗ ਢੋਲ ਸੋ ਲੇਹੋ ਮਿਲਾਈ।
ਪਤੰਗ ਹੁੰਦੀ ਹੈ, ਪਤੰਗ ਜਿਹੜੀ ਉਡਾਉਂਦੇ ਆਪਾਂ, ਸੋ ਜਿਸ ਦੀਆਂ ਦੋ ਪੰਖਾਂ ਹੁੰਦੀਆਂ, ਗੁੱਡੀ ਵੀ ਕਹਿੰਦੇ ਉਹਨੂੰ, ਜੋ ਡੋਰ ਨਾਲ ਆਕਾਸ਼ ਵਿੱਚ ਉਡਾਈ ਦੀ ਹੈ, ਬਹੁਤੀ ਹਵਾ ਨਾਲ ਇਹ ਫਿਰ ਐ ਕਦੇ ਐ ਡੋਲਦੀ ਹੈ, ਡੋਲਦੀ ਰਹਿੰਦੀ ਹੈ, ਡਗ ਡੋਲ ਡਾਵਾਂ ਡੋਲ ਹੁੰਦੀ ਹੈ। ਇਸ ਕਰਕੇ ਸਿੰਧ
ਸਿੰਧ ਹੁਤਾਸਨ ਹੈ ਭਵ ਕੀ ਗਤ, ਮੋਹਿ ਮਾਇਆ ਕਰ ਲੇਹੋ ਬਚਾਈ।
ਸਿੰਧ ਹੁਤਾਸਨ ਹੁੰਦਾ, ਸਿੰਧ ਸਮੁੰਦਰ ਦੀ ਹੁਤਾਸਨ ਹੁੰਦੀ, ਅੱਗ ਬੜਵਾ ਨਾਲ ਸਮੁੰਦਰ ਦੀ ਅੱਗ। ਬੜੇ ਸਾਲ ਪਹਿਲਾਂ ਗੁਜਰਾਤ ਵਿੱਚ ਸੁਨਾਮੀ ਆਈ ਸੀ, ਉਹ ਸੁਨਾਮੀ ਦੇ ਨਾਲ ਹੀ ਅੱਗ ਆ ਗਈ। ਬੜਵਾ ਨਾਲ ਅੱਗ ਨਹੀਂ, ਸਮੁੰਦਰ 'ਚ ਹੀ ਲੱਗਦੀ ਹੈ। ਅੱਜ ਜਿੱਥੇ ਗੜਾੜ ਹੁੰਦਾ ਸਮੁੰਦਰ ਦੇ ਸੈਂਟਰ 'ਚ, ਐਂ ਪਾਣੀ ਘੁੰਮਦਾ, ਕਈ ਕਿਲੋਮੀਟਰ ਤੋਂ ਜਹਾਜ਼ ਨੂੰ ਖਿੱਚ ਲੈਂਦਾ ਉਹ। ਸੌ ਕਿਲੋਮੀਟਰ ਤੱਕ ਆਰਡਰ ਨਹੀਂ ਹੁੰਦਾ ਉਹਦੇ ਦੁਆਲੇ ਦੁਆਲੇ ਜਹਾਜ਼ ਲੈ ਕੇ ਜਾਣ ਦਾ। ਜਿੱਥੇ ਜਾ ਕੇ ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਡਿੱਗਦਾ ਨਾ ਪਾਣੀ ਥੱਲੇ ਧਰਤੀ 'ਚ, ਉੱਥੇ ਜਿਵੇਂ ਤਵੇ ਤੇ ਬੂੰਦ ਪੈ ਕੇ ਸੜਦੀ, ਐਂ ਸੜਦਾ ਪਾਣੀ ਇਹ ਜਾ ਕੇ। ਇੰਨੀ ਅੱਗ ਹੈ ਧਰਤੀ ਦੇ ਵਿੱਚ, ਕੰਬੀਨੇਸ਼ਨ ਐਸਾ ਬਣਾਇਆ, ਥੱਲੇ ਅੱਗ ਹੈ, ਉੱਤੇ ਪਾਣੀ ਹੈ, ਤਹਿਾਂ ਬਣਾਈਆਂ ਹੋਈਆਂ। ਉਸੇ ਸਿਸਟਮ ਨਾਲ ਜਿਹੜਾ ਆਪਾਂ ਧੂਏ ਵਾਲਾ ਇੰਜਣ ਪਹਿਲਾਂ ਕੋਲੇ ਵਾਲਾ ਹੁੰਦਾ ਸੀ, ਉਹ ਵੀ ਇਹੀ ਸਿਸਟਮ ਸੀ ਸਾਰਾ। ਸਿਸਟਮ ਵਿੱਚ ਚੀਜ਼ ਚੱਲਦੀ ਨਿਰੰਕਾਰ ਜੀ ਦੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੜਵਾ ਨਾਲ ਸਮੁੰਦਰ ਦੀ ਅੱਗ, ਸੋ ਅਗਨ ਸਾਗਰ ਤੇ ਕਾਢਿਆ, ਪ੍ਰਭ ਜਲਨ ਬੁਝਾਈ। ਭਾਵ ਹੁੰਦਾ ਸੰਸਾਰ, ਗਤ ਹੁੰਦੀ ਹਾਲਤ, ਦਸ਼ਾ, ਮਾਇਆ ਹੁੰਦੀ ਕਿਰਪਾ। ਕਵੀ ਜੀ ਆਪਣੇ ਇਸ਼ਟ ਗੁਰੂ ਦਾ ਪਤਾ ਦੱਸ ਕੇ ਉਹਨਾਂ ਅੱਗੇ ਅਰਦਾਸ ਕਰਦੇ ਨੇ ਕਿ ਮੇਰੇ ਮਨ ਵਿੱਚ ਮੁਕਤੀ ਦਾਤਾ ਸ੍ਰੀ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਹੋਰ ਕਿਸੇ ਦੀ ਰਾਈ ਮਾਤਰ ਆਸਾ ਨਹੀਂ। ਮੇਰੇ ਚਾਤਕ ਰੂਪੀ ਚਿੱਤ ਵਾਰੰਵਾਰ ਪੁਕਾਰ ਕਰ ਰਿਹਾ ਹੈ, ਹੇ ਦਾਤੇ, ਇਹ ਤਰਸੇਂਦਾ ਮਨ ਆਪ ਦੀ ਸੁਆਂਤੀ ਬੂੰਦ ਰੂਪੀ ਦੀਦਾਰ ਕਦੋਂ ਪਾਵੇਗਾ? ਮੇਰਾ ਪਤੰਗ ਰੂਪੀ ਜੀਉੜਾ ਪ੍ਰੇਮ ਦੀ ਡੋਰ ਨਾਲ ਬੱਧਾ ਹੋਇਆ ਡਾਵਾਂ ਡੋਲ ਹੋ ਰਿਹਾ ਹੈ, ਇਸ ਨੂੰ ਨਿਜ ਸ਼ਰਨ ਵਿੱਚ ਮਿਲਾ ਲਓ। ਸੰਸਾਰ ਦੀ ਗਤੀ ਸਾਗਰ ਦੀ ਅਗਨ ਬੜਵਾਨਲ ਵਾਂਗੂ ਹੈ, ਮੈਨੂੰ ਦਇਆ ਕਰਕੇ ਇਸ ਤੋਂ ਬਚਾ ਲਓ। ਅੱਗਾਂ ਦੇ ਕਈ ਪ੍ਰਕਾਰ ਦੇ ਅੱਗੇ ਚੱਲ ਕੇ ਆ ਜਾਣਾ ਸਾਰਾ ਪ੍ਰਸੰਗ। ਇਹ ਜੋ katha ਚੱਲੂਗੀ ਨਾ, ਹਾਲੇ ਤਾਂ ਕਈ ਦਿਨ ਲੱਗ ਜਾਣੇ ਮੰਗਲਾਂ ਵਿੱਚ ਹੀ। katha ਵਿੱਚ ਇਹ ਸਾਰੀ ਵਿਆਖਿਆ ਆਵੇਗੀ। ਭਾਵ ਕਹਿਣ ਤੋਂ ਭਾਈ ਵੀਰ ਸਿੰਘ ਜੀ ਕੀ ਕਹਿੰਦੇ ਨੇ, ਪਿੱਛੇ ਕਵੀ ਜੀ ਇਸ਼ਟ ਦੇਵ ਨੂੰ ਨਮਸਕਾਰ ਤੇ ਇਸ਼ਟ ਦੇਵ ਦੇ ਚਰਨਾਂ ਦਾ ਆਰਾਧਨ ਅਤੇ ਚਰਨਾਂ ਦੀ ਮਹਿਮਾ ਕਥਨ ਕਰਦੇ ਆਏ ਨੇ। ਇੱਥੇ ਇਹ ਦੱਸ ਕੇ ਕਿ ਮੇਰਾ ਗੁਰੂ ਹੀ ਕੇਵਲ ਮੁਕਤੀ ਦਾਤਾ, ਹੁਣ ਮੈਨੂੰ ਹੋਰ ਕਿਸੇ ਦੀ ਰਾਈ ਜਿੰਨੀ ਵੀ ਆਸ ਨਹੀਂ ਰਹੀ। ਆਪ ਆਪਣੇ ਅੰਤਰਾਤਮੇ ਰਚ ਰਹੇ ਪ੍ਰੇਮ ਦੇ ਤਰੰਗ ਵਿੱਚ ਇਸ਼ਟ ਅੱਗੇ ਅਰਦਾਸ ਕਰਦੇ ਨੇ ਕਿ ਹੇ ਦਾਤੇ, ਆਪਣਾ ਦੀਦਾਰ ਦੀ ਦਾਤ ਬਖਸ਼ੋ। ਆਪਣੇ ਚਿੱਤ ਦੀ ਸੁਭਾਵਿਕ ਡੋਲਣੀ ਗਤੀ ਤੇ ਬਾਹਰ ਵਰਤ ਰਹੇ ਸੰਸਾਰ ਦੀ ਅੱਗ ਤੋਂ ਤਰਾਸ ਖਾਂਦੇ ਤੇ ਯਾਚਨਾ ਕਰਦੇ ਨੇ ਕਿ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ, ਪਾਪ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰ, ਮਾਧਵ ਤੂੰ ਸਿਰ। ਇਸ ਕਰਕੇ ਇਸ ਅੱਗ ਤੋਂ ਬਚਾਓ, ਆ ਡਾਵਾਂ ਡੋਲ ਹਾਲਤ ਤੋਂ ਆਪਣੇ ਨਾਲ ਟਿਕਾਓ ਬਖਸ਼ੋ। ਡੋਲਣ ਦਾ ਇਲਾਜ ਉਹਨਾਂ ਦੀ ਸ਼ਰਨ ਦੀ ਪ੍ਰਾਪਤੀ, ਇਸੇ ਕਰਕੇ ਦੁਹਾਈ ਦਿੰਦੇ ਹੈ ਇਹ ਦਾਤੇ ਸ਼ਰਨ ਵਿੱਚ ਮਿਲਾ ਲਓ। ਇਸ ਸਵਈ ਵਿੱਚ ਕਵੀ ਜੀ ਦੇ ਨਿਜ ਇਸ਼ਟ ਦਾ ਪੂਰਾ ਪੂਰਾ ਪਤਾ ਖੁੱਲ ਜਾਂਦਾ ਕਿ ਆਪ ਕਿਸੇ ਹੋਰ ਮਜ਼ਹਬ ਦੇ ਪੈਰੋਕਾਰ ਨਹੀਂ, ਕਿਸੇ ਹੋਰ ਅਵਤਾਰ, ਦੇਵੀ ਦੇਵਤਾ, ਪੀਰ ਪੈਗੰਬਰ, ਫਕੀਰ ਦੇ ਸੇਵਕ ਨਹੀਂ ਹਨ। ਜਦ ਕਿ ਆਪ ਉਚਾਰਦੇ ਨੇ ਕਿ ਮੇਰੇ ਮਨ ਵਿੱਚ ਰਾਈ ਜਿੰਨੀ ਵੀ ਆਸ ਕਿਸੇ ਹੋਰ ਦੀ ਨਹੀਂ ਹੈ, ਮੇਰੇ ਮੁਕਤੀ ਦਾਤਾ ਕੇਵਲ ਗੁਰੂ ਗੋਬਿੰਦ ਸਿੰਘ ਜੀ ਹਨ। ਉਹ ਜਦੋਂ ਅੱਗੇ ਅੱਗੇ ਕੋਈ ਕਾਵ ਰਚਨਾ ਲਿਖਦੇ ਨੇ, ਕੋਈ ਗੱਲ ਆ ਜਾਂਦੀ ਹੈ, ਲਓ ਜੀ ਕਵੀ ਤਾਂ ਐਂ ਲਿਖਤਾ ਕਿ ਪਹਿਲਾਂ ਉਹਨਾਂ ਨੇ, ਤਾਂ ਹੀ ਆਪਾਂ ਆਹ ਚੀਜ਼ ਪਹਿਲਾਂ ਸੁਣਾ ਰਹੇ ਹਾਂ ਵੀ ਕਵੀ ਜੀ ਕੇਵਲ ਕਹਿੰਦੇ ਮੇਰੇ ਮਨ ਵਿੱਚ ਕੋਈ ਆਸ ਨਹੀਂ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਇਹ ਬਚਨ ਕੀਤੇ ਨੇ, gurbani ਸੰਗਤ ਬਿਨਾ ਓਟ ਨਹੀਂ ਹੈ ਰਾਈ, ਰਾਈ ਜਿੰਨੀ ਵੀ ਮੈਂ ਓਟ ਨਹੀਂ ਲੈਂਦਾ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਖਿਆਲ ਦੇ ਪ੍ਰਗਟ ਹੋਣ ਤੋਂ ਔਰ ਉਸ ਪ੍ਰੇਮ ਵਿੱਚ ਭਿੱਜੀ ਅਰਦਾਸ ਤੋਂ ਜੋ ਇਸ ਸਵਈਏ ਵਿੱਚ ਹੈ, ਉਹਨਾਂ ਦੇ ਇਸ਼ਟ ਦੇਵ ਦਾ ਨਿਰਸੰਸੇ ਹੀ ਜੋ ਹੈ ਪਤਾ ਲੱਗ ਜਾਂਦਾ ਹੈ। ਸੋ ਸਾਧ ਸੰਗਤ ਆਓ ਸਿਮਰਨ ਕਰਦੇ ਹਾਂ ਸਾਰੇ ਜਾਣੇ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਕੱਲ ਨੂੰ ਫੇਰ ਕਲਗੀਧਰ ਪਿਤਾ ਜੀ ਦੇ ਇੱਕ ਵਿੱਤ ਸਵੇਰੇ ਸਰਵਣ ਕਰਾਂਗੇ। ਕਲਗੀਧਰ ਮਹਾਰਾਜ ਦੀ ਬਹੁਤ ਉਪਮਾ ਕੀਤੀ, ਇਹ ਕਈ ਕਬਿੱਤ ਕਈ ਸਵਈਏ ਅੱਗੇ ਚੱਲਣਗੇ, ਇਹਨਾਂ ਦੇ ਹੀ ਬਹੁਤ ਮਹਿਮਾ ਕਰਨਗੇ, ਆਪਾਂ ਸਰਵਣ ਕਰਾਂਗੇ। ਜੋ ਸੁਣਿਆ ਮੈਂ ਤਾਂ ਇਹੀ ਕਹੂੰ ਲਿਖ ਲਿਆ ਕਰੋ, ਔਰ ਜਾਂ ਫਿਰ ਪੋਥੀ ਪ੍ਰਕਾਸ਼ ਕਰ ਲਓ। ਔਰ ਇਹਨੂੰ ਹੁਣ ਇੰਨਾ ਸੁਣ ਕੇ ਉਹਦਾ ਪਹਿਲਾਂ ਸੁਣਿਆ ਸੀ ਸ਼ੁਰੂ ਚੋਂ ਭੁੱਲ ਗਿਆ, ਭੁੱਲ ਗਏ ਬਸ ਸੁਣਿਆ। ਇਹਨੂੰ ਕਹਿੰਦੇ ਕੰਨ ਰਸ, ਬਸ ਕੰਨ ਦਾ ਹੀ ਰਸ ਲਿਆ। ਪਰ ਜੇ ਉਹਨੂੰ ਯਾਦ ਕਰਨਾ ਹੈ, ਅੱਗੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣਾ ਆਪਾਂ। ਬੱਚਿਆਂ ਨੂੰ ਤੁਸੀਂ ਕਹਿੰਦੇ ਪਲੱਸ ਟੂ ਕਰ, ਆਹ ਕਰ, ਉਹ ਕਰ। ਮੈਂ ਤਾਂ ਕਹਿੰਦਾ ਵੀ ਕੋਈ ਐਸਾ ਪਰਿਵਾਰ ਬੱਚਿਆਂ ਨੂੰ katha ਸਿਖਾਓ, katha ਸਿਖਾਓ ਤਾਂ ਕਿ ਪੰਥ ਦਾ ਪ੍ਰਚਾਰ ਕਰ ਸਕਣ। ਕੀਰਤਨ ਸਿਖਾਓ ਬੱਚਿਆਂ ਨੂੰ, ਸਿਮਰਨ ਵਿੱਚ ਲਾਓ। ਜਦ ਤੁਸੀਂ ਇਹ ਜਿਹੜੀ ਕਿਤਾਬਾਂ ਦੀ ਪੜ੍ਹਾਈ ਹੈ ਸਕੂਲਾਂ ਦੀ, ਕਹਿੰਦੇ ਹੁਣ ਤਾਂ ਇਤਿਹਾਸ ਵੀ ਵਿੱਚੋਂ ਮੇਟ ਦਿੱਤਾ ਆਪਣਾ। ਇਹ ਤਾਂ ਤੁਹਾਡੇ ਬੱਚਿਆਂ ਨੂੰ ਪੜ੍ਹਾਈ ਨਾਸਤਿਕ ਬਣਾ ਦੂਗੀ ਜੇ ਤੁਸੀਂ ਨਾਲ ਨਾਲ ਧਾਰਮਿਕ ਵਿੱਦਿਆ ਨਾ ਦਿੱਤੀ, ਸੰਥਿਆ ਕਰਾਓ। ਇਸ ਕਰਕੇ ਹੈ ਹਰ ਮਹਾਂਪੁਰਸ਼ ਨੂੰ ਕਹਿਣਾ ਆਪਣੇ ਡੇਰੇ 'ਚ ਵਿਦਿਆਲਾ ਖੋਲ੍ਹੋ। ਕਾਰ ਸੇਵਾ ਵਾਲਿਆਂ ਨੂੰ ਮੈਂ ਸਭ ਨੂੰ ਬੇਨਤੀ ਕਰਕੇ ਆਇਆ ਹੁਣ ਵੀ ਵਿਦਿਆਲਾ ਖੋਲ੍ਹੋ ਬਈ, ਇੰਨੇ ਗੁਰਦੁਆਰੇ ਬਣਾ ਲਏ ਨੇ। ਗੁਰਦੁਆਰਾ ਤੁਸੀਂ ਬਣਾਉਂਦੇ ਹੋ, ਗ੍ਰੰਥੀ ਕਿਸੇ ਹੋਰ ਦਾ ਬਹਿੰਦਾ ਆ ਕੇ ਫਿਰ ਉਲਟ ਪ੍ਰਚਾਰ ਕਰਦਾ, ਫਿਰ ਸੰਗਤ ਨੂੰ ਤੋੜਦਾ, ਫਿਰ ਤੁਸੀਂ ਰੌਲਾ ਪਾਉਂਦੇ ਹੋ। ਆਪਣਾ ਹੀ ਗ੍ਰੰਥੀ ਰਾਗੀ ਪਾਠੀ ਤਿਆਰ ਕਰੋ, ਕਥਾਵਾਚਕ ਤਿਆਰ ਕਰਕੇ ਲਾਓ। ਇਸ ਕਰਕੇ ਆਓ ਸਾਰੀ ਸੰਗਤ ਪਿਆਰ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰੀਏ, ਜੋ ਮੂਲ ਹੈ ਸਭ ਦਾ। ਸਭ ਨੇ ਬਹੁਤ ਧਿਆਨ ਦੇ ਕੇ ਅੰਦਰ ਦੇਖਣਾ, ਬਾਹਰ ਦੇਖਣਾ, ਪਿਆਰ ਦੇ ਨਾਲ। ਵਾਹ ਦਾ ਅਰਥ ਹੈ ਅਚਰਜ, ਗੋ ਦਾ ਅਰਥ ਹੈ ਗਿਆਨ ਦਾ ਹਨੇਰਾ, ਰੂ ਦਾ ਅਰਥ ਹੈ ਪ੍ਰਕਾਸ਼।